ہاں جی، السلام علیکم، ست شری اکال ਤੇ ਸਤ ਬਿਸਮਿੱਲਾ۔ ਅੱਛਾ، ਮੈਂ ਇੱਕ ਵੀਡੀਓ ਬਣਾਈ ਸਾਡੇ ਰਾਵਲਪਿੰਡੀ ਦੇ ਸ਼ਹਿਰ 'ਚ, ਪੰਜਾਬ ਪਾਕਿਸਤਾਨ ਦੀ ਜੇ ਗੱਲ ਕਰੀਏ, ਉੱਥੇ ਵਿਸਾਖੀ ਦੇ ਮਹੀਨੇ 'ਚ, 5 ਤੇ 6 ਵਿਸਾਖ 'ਚ ਉਹ ਹੋ ਰਿਹਾ ਹੈ, ਵਿਚਾਰ ਇਕੱਠ ਹੋ ਰਿਹਾ ਹੈ। ਉਹਦੇ ਅੰਦਰ ਵਿਸਾਖੀ ਨੂੰ ਵੀ ਮਨਾਇਆ ਜਾਏਗਾ, ٹھیک ਹੈ۔ ਤੇ ਕੀ ਕਹਿੰਦੇ ਨੇ، ਸਾਡੇ ਜਿਹੜੇ ਲਹਿੰਦੇ ਪੰਜਾਬ ਦੇ ਮੁੱਦੇ ਨੇ, ਉਹਨਾਂ ਤੇ ਗੱਲਬਾਤ ਹੋਏਗੀ। ਲਹਿੰਦੀ ਪੰਜਾਬੀ ਦੇ ਜਿਹੜੇ ਮੁੱਦੇ ਨੇ، ਲਹਿੰਦੀ ਪੰਜਾਬੀ ਖਾਸ ਕਰਕੇ ਪੋਠੋਹਾਰੀ ਦੇ ਉੱਤੇ ਜਿਹੜਾ ਨਾ ਉਹ ਗੱਲਬਾਤ ਹੋਏਗੀ। ਤੇ ਮੈਂ ਵੀਡੀਓ ਬਣਾਈ ਤੇ ਥੱਲੇ ਇੱਕ ਕਮੈਂਟ ਆਇਆ ਕਿਸੇ ਗਵਾਚੀ ਗਾਂ ਦਾ ਕਿ ਜੀ، ਜਿਨ੍ਹਾਂ ਨੂੰ ਸ਼ਾਹਮੁਖੀ ਨਹੀਂ ਪੜ੍ਹਨੀ ਆਉਂਦੀ, ਉਹਨਾਂ ਨੂੰ ਮੈਂ ਪੜ੍ਹ ਕੇ ਸੁਣਾ ਦਿੰਨੀ ਆਂ। ਭਰਾ ਸਾਡਾ ਲਿਖਦਾ ਹੈ, "ہم جشن بہاراں مناتے ہیں، ہم بیساکھی پر لعنت بھیجتے ہیں۔" ਤੇ ਵੀਰ ਮੇਰੇ، ਇਹੋ ਜਿਹੀ ਡੰਗਰ ਸੋਚ ਤੇ ਨਾ ਅਸੀਂ ਤੁਹਾਡੇ ਤੇ ਲਾਨਤ ਵੀ ਨਹੀਂ ਭੇਜਦੇ، ਕਿਉਂਕਿ ਸਾਡੀ ਜਿਹੜੀ ਉਹ ਲਾਨਤ ਹੈ ਨਾ، ਉਹ ਵੀ ਬੜੀ ਕੀਮਤੀ ਹੈ ਤੇ ਅਸੀਂ ਉਹ ਵੀ ਜ਼ਾਇਆ ਨਹੀਂ ਕਰਨੀ। ਅੱਛਾ، ਪਹਿਲੀ ਗੱਲ ਤੇ ਮੈਨੂੰ ਐ ਦੱਸ ਕਾਕੇ، ਜਿਹੜਾ ਤੂੰ ਜਸ਼ਨੇ ਬਹਾਰਾਂ ਮਨਾਉਂਦਾ ਹੈ، ਉਹ ਕਿਹੜੇ ਕੈਲੰਡਰ ਦੇ ਹਿਸਾਬ ਨਾਲ ਮਨਾਉਂਦਾ ਹੈ؟ ਕਿਉਂਕਿ ਜੇ ਅਸੀਂ ਪੰਜਾਬ ਦੀ ਗੱਲ ਕਰੀਏ، ਪੰਜਾਬ ਜਿਹੜਾ ਹੈ ਉਹ ਬੀਜੀ ਵਾਹੀ ਦੇ ਨਾਲ ਉਹਦਾ ਤਾਲੁਕ ਹੈ ਤੇ ਉਹਦਾ ਜਿਹੜਾ ਕੈਲੰਡਰ ਹੈ، ਜਿਹਨੂੰ ਬਿਕਰਮੀ ਵਿਕਰਮੀ ਕੈਲੰਡਰ ਵੀ ਬੋਲਿਆ ਜਾਂਦਾ ਹੈ، ਤੇ ਉਹ ਤੇ ਹਜ਼ਾਰਾਂ ਸਾਲ ਪੁਰਾਣਾ ਕੈਲੰਡਰ ਹੈ، ਕਿਉਂਕਿ ਇੱਥੇ ਦੀ ਵਸਨੀਕ ਨੇ ਉਹ ਕਿੰਨੇ ਅਰਸੇ ਤੋਂ ਬੀਜੀ ਵਾਹੀ ਦੇ ਨਾਲ ਜੁੜੇ ਨੇ۔ ਤੇ ਇਹ ਕੈਲੰਡਰ ਜਿਹੜਾ ਨਾ، ਅਲਹਮਦੁਲਿੱਲਾਹ ਸਾਨੂੰ ਇਸ ਗੱਲ ਦਾ ਵੀ ਇਜ਼ਾਜ਼ ਹਾਸਿਲ ਹੈ ਕਿ ਜਿਹੜਾ ਸਾਡਾ ਪੰਜਾਬੀ ਦੇਸੀ ਕੈਲੰਡਰ ਹੈ، ਇਹ ਦੁਨੀਆ ਦੇ ਕਦੀਮ ਤਰੀਨ ਕੈਲੰਡਰ 'ਚ ਇੱਕ ਕੈਲੰਡਰ ਹੈ۔ ਤੇ ਜਿਹੜੇ ਕੈਲੰਡਰ ਹੁੰਦੇ ਨੇ، ਉਹ ਪੁਰਾਣੀਆਂ ਜਿਹੜੀਆਂ ਰਹਿਤਲ ਵਸੇਬ ਤੇ ਤਹਿਜ਼ੀਬਾਂ ਹੁੰਦੀਆਂ ਨੇ، ਉਹਨਾਂ ਦੇ ਹਿਸਾਬ ਨਾਲ ਬਣਦੇ ਨੇ ਕਿ ਕਿਹੜਾ ਮੌਸਮ ਆ ਰਿਹਾ ਹੈ، ਕਿਹੜਾ ਜਾ ਰਿਹਾ ਹੈ، ਕਿਹੜੀ ਫਸਲ ਜਿਹੜੀ ਹੈ ਉਹ ਤਿਆਰ ਖਲੋਤੀ ਹੈ ਤੇ ਕਿਹੜੀ ਫਸਲ ਦੀ ਹੁਣ ਤਿਆਰੀ ਕਰਨੀ ਹੈ، ਤੇ ਉਸ ਹਿਸਾਬ ਨਾਲ ਜਨਾਬ ਇਹ ਕੈਲੰਡਰ ਬਣਿਆ ਹੈ। ਤੇ ਜੇ ਗੱਲ ਕਰੀਏ ਬਹਾਰ ਦੀ, ਤੇ ਬਹਾਰ ਦਾ ਜਿਹੜਾ ਮੌਸਮ ਹੈ، ਉਹ ਤੇ ਜਨਾਬ ਸ਼ੁਰੂ ਹੋ ਜਾਂਦਾ ਤੁਹਾਡਾ, ਅੱਲਾ ਭਲਾ ਕਰੇ ਜੀ، ਮਾਘ 'ਚ ਸ਼ੁਰੂ ਹੋ ਜਾਂਦਾ ਹੈ، ٹھیک ਹੈ۔ ਫਿਰ ਫਗਨ 'ਚ ਵੀ ਕਹਿੰਦੇ ਨੇ ਕਿ ਜੀ ਅਰਲੀ ਸਪਰਿੰਗ ਹੈਗੀ ਹੈ۔ ਫਿਰ ਜਿਹੜੀ ਉਹਦਾ ਜ਼ੋਰ ਟੁੱਟਦਾ ਹੈ، ਉਹ ਜਾ ਕੇ ਟੁੱਟਦਾ ਹੈ ਜਨਾਬ ਤੁਹਾਡੇ ਚੇਤ, ਜਿਹੜਾ ਨਵਾਂ ਸਾਲ ਵੀ ਹੈ ਸਾਡਾ ਪੰਜਾਬੀਆਂ ਦਾ। ਤੇ ਵਿਸਾਖੀ ਤੋਂ ਪਹਿਲਾਂ ਪਹਿਲਾਂ ਤੁਸੀਂ ਕਹਿ ਸਕਦੇ ਹੋ ਕਿ ਜੀ ਬਹਾਰ ਹੋ ਗਈ। ਤੇ ਉਸ ਤੋਂ ਪਹਿਲੇ ਕੀ ਕਹਿੰਦੇ ਨੇ، ਜਿਹੜਾ ਬਸੰਤ ਦਾ ਤਿਉਹਾਰ ਹੁੰਦਾ ਹੈ، ਜਿਹਦੇ ਅੰਦਰ ਸਰੋਂ ਜੇਹੜੀ ਉਹ ਪੱਕ ਜਾਂਦੀ ਹੈ ਬਿਲਕੁਲ، ਤੇ ਉਹ ਸਰੋਂ ਦੇ ਫੁੱਲ ਤੁਹਾਨੂੰ ਹਰ ਪਾਸੇ ਜਿਹੜੇ ਨਾ ਲਹਿਲਹਾਂਦੇ ਦਿਸਦੇ ਨੇ۔
تے اوہ جیہڑا موسم ہوندا ہے یا اوہ جیہڑا ماہ ہوندا ہے، اوہ ماگھ دا ہوندا ہے، ٹھیک ہے۔ لاہور چ بڑے وڈے لیول تے اک ویلا سی، بسنت منائی جاندی سی تے اوہ ماگھ دا ہوندا ہے مہینہ، جیہدے اندر بسنت دا تہوار، جیہدے اندر تسی گڈیاں شڈیاں جیہڑے اڈاندے او، پتنگاں تے سارا کجھ اوہ ہوندا ہے۔ تے تہاڈی جشن بہاراں لیٹ نہیں ہو گئی؟ یا تہانوں جیہڑا نا کنک دی فصل دے نال کوئی تعلق واسطہ نہیں ہے، یا گلوٹن انٹالرنس ہے، گلوٹن فری کھاندے ہو، کی حساب کتاب ہے؟ سمجھ نہیں لگی مینوں کہ روٹی روٹی نان نون نہیں کھاندے تسی، کہ تہانوں ایس گل دی تکلیف ہو گئی، پیڑ ہو گئی کہ جیہڑے لوک کسان، تہانوں پتہ کنک دی فصل جیہڑی ہے اوہ کوئی سوکھی فصل نہیں ہے۔ جنہاں دا وی تعلق کسانی دے نال ہے، اوہ تہانوں چنگا دسن گے اس گل بارے کہ اوہ کنک دی فصل جیہڑی ہے، اوہدے پچھے کنی محنت لگدی ہے۔ کسان ہے نیں، اوہناں دا تاں ساری محنت، سارا پیسہ اس فصل دے نال جڑیا ہوندا ہے۔ جد اس محنت دا پھل لبھن دا ویلا آندا ہے، آف کورس اوہناں نے جشن مناؤنا ہے، اوہ سیلیبریٹ کرن گے، بولیاں پاؤن گے، گدھے پاؤن گے، بھنگڑے، جھومر، جو وی اوہناں دا رہتل وسیب دے حساب نال لوک ناچ نیں، اوہ کرن گے۔ تے تہانوں کی پیڑ ہو رہی ہے؟ مطلب تہانوں پکی پکائی روٹی لبھ جاندی ہے، تہانوں اوہ جیہڑا پراسیس ہے اوہدا نہیں پتہ۔ تے یا فیر تسی جیہڑا کسانی کر رہے ہو، اوہ کوئی وکھرے کیلنڈر نال کر رہے ہو یا وکھرے کیلنڈر دے حساب نال چل رہے ہو؟ مطلب ہجری کیلنڈر وی ہے اونج، جے اسی گل کریے تے ہجری کیلنڈر مسلماناں واسطے، ساڈے واسطے بہت ضروری ہے، کیونکہ ساڈا اسلام دا اتہاس جڑیا۔ پر بیجی واہی واسطے اسی اوہ کیلنڈر نہیں ورت سکدے۔ اوہدی وجہ ایہہ وے کہ اوہ اوہناں دی رہتل وسیب، آب و ہوا ساڈے توں وکھرا ہے۔ تے جے تسی ایہہ کم کر رہے ہو تے بڑا پھٹے منہ کم کر رہے ہو، تے تسی تے فیر ساڈی کسانی واسطے چتکبری تے گلابی سنڈی توں وی ودھ خطرناک ہو۔ تے پلیز چھڈ دیو ایہہ کم، نہ کرو۔ <laughs> کہندے نا، جنہاں دا کم اوہناں نوں ساجھے۔ تے تسی تے پلیز، تہاڈا تے جشن بہاراں وی لیٹ ہیگا تے تہانوں تے میری تے سمجھ توں باہر ہے۔ اچھا، کجھ لوکاں نوں لگدا ہے کہ شاید ایہہ کوئی دھارمک تہوار نیں، تے اوہ وی بھلیکھا میں تہاڈا کڈھ دیواں کہ ساڈا جیہڑا خطہ ہے، دھرتی پنج دریائی دا جیہڑی تھاں ہیگی، ایتھے بدھ مت دا وی جنم ہویا، ٹھیک ہے، سکھی نے ایتھے جنم لیا، ٹھیک ہے، ہور دھرم جیہڑے نیں اوہناں دا جنم ہویا۔ پر اوہ کوئی دھرم دا کوئی خاص دن جے جڑ جاندا ہے ایہناں دناں دے نال، تے ایہدا مطلب ہرگز نہیں کہ اوہ دن ساریاں واسطے دھارمک ہو گئے۔ ہن جے گل کریے سکھی دی، تے 10ویں بادشاہ جیہڑے نیں نا، گرو گوبند سنگھ جی، اوہناں نے 1699 وچ خالصہ پنتھ دی نیوں رکھی سی وساکھی ویلے۔ تے سکھاں دے واسطے ڈیفینیٹلی اوہ اک بڑا اک دھارمک تہوار وی ہو گیا۔ ایہہ نہیں کہ اوہ بیجی واہی توں وکھ ہو گئے مکمل طور تے، پر اوہناں دے واسطے تے اوہدی ویلیو ہور ودھ گئی دھارمک کر کے۔ پر اوہدا ایہہ مطلب تے ہرگز نہیں کہ ساڈے واسطے وی اوہ دھارمک ہو گیا۔ جے میں سچائی دی گل کراں، ਮੈਨੂੰ تے ਇਸ ਗੱਲ 'ਚ ਕੋਈ ਭੈੜ ਨਹੀਂ ਦਿਸਦਾ ਕਿ ਜੇ ਅਸੀਂ ਪੰਜ ਪਿਆਰਿਆਂ ਬਾਰੇ یا ਗੁਰੂ ਗੋਬਿੰਦ ਸਿੰਘ ਜੀ ਬਾਰੇ ਗੱਲ یا ਖਾਲਸਾ ਪੰਥ ਬਾਰੇ ਵੀ ਗੱਲ ਕਰੀਏ। ਲੇਕਿਨ ਜੇ ਤੁਹਾਨੂੰ ਲੱਗਦਾ ਕਿ ਨਹੀਂ ਜੀ, ਉਹ ਉਹਨਾਂ ਦਾ ਧਰਮ ਹੈ, ਸਾਨੂੰ ਉਹ ਗੱਲ ਨਹੀਂ ਕਰਨੀ ਚਾਹੀਦੀ, ਤੁਸੀਂ ਨਾ ਕਰੋ, ਤੁਸੀਂ ਨਾ ਕਰੋ। ਪਰ ਇਹ ਲਾਨਤ ਲੂਨਤ ਵਾਲਾ ਕੰਮ ਜਿਹੜਾ ਨਾ, ਮੈਨੂੰ ਨਹੀਂ ਸਮਝ ਲੱਗੀ, ਕਿਉਂਕਿ ਲਾਨਤ ਜਿਹੜੀ ਹੈ ਨਾ, ਉਹ ਜੇ ਤੁਸੀਂ ਭੇਜ ਰਹੇ ਹੋ ਤੇ ਉਹ ਮੁੜ ਤੁਹਾਡੇ ਵੱਲ ਵੀ ਆਏਗੀ, ਕਿਉਂਕਿ ਲਾਨਤ ਦੀ ਵੀ ਫ੍ਰੀ will ਹੁੰਦੀ ਹੈ। ਲਾਨਤ ਤੁਸੀਂ ਡੱਕ ਨਹੀਂ ਸਕਦੇ, ਤੁਸੀਂ ਉਹਨੂੰ ਰੋਕ ਟੋਕ ਨਹੀਂ ਕਰ ਸਕਦੇ। ਲਾਨਤ ਜੇਹੜੀ ਹੈ ਨਾ, ਉਹ ਬੜੀ ਨੱਚਦੀ ਟੱਪਦੀ ਤੁਹਾਡੇ ਕੋਲ ਵੀ ਵਾਪਸ ਆ ਸਕਦੀ ਹੈ। ਤੇ ਸੋਚ ਸਮਝ ਕੇ ਗੱਲ ਕਰਿਆ ਕਰੋ, ਇਹ ਫਿੱਟੇ ਮੂੰਹ ਗੱਲਾਂ ਨਾ ਕਰਿਆ ਕਰੋ, ਕਿਉਂਕਿ ਮੈਨੂੰ ਵੀਡੀਓ ਬਣਾਂਦੇ ਵੀ ਹਾਸਾ ਆ ਰਿਹਾ ਸੀ ਕਿ ਕਿਹੋ ਜਿਹੀ ਗੱਲ ਹੈ ਜਸ਼ਨੇ ਬਹਾਰਾਂ। ਮਤਲਬ ਜਸ਼ਨੇ ਬਹਾਰਾਂ ਜੇ ਤੁਸੀਂ ਪੰਜਾਬ 'ਚ ਮਨਾਉਣਾ ਹੈ ਤੇ ਪੰਜਾਬ ਦੀ ਬਹਾਰ ਹਿਸਾਬ ਨਾਲ ਮਨਾਉਣਾ ਹੈ ਨਾ, ਤੇ ਪੰਜਾਬ 'ਚ ਬਹਾਰ ਜਿਹੜੀ ਹੈ ਪੰਜਾਬ ਦੇ ਕੈਲੰਡਰ ਦੇ ਹਿਸਾਬ ਨਾਲ ਆਂਦੀ ਹੈ। ਹੁਣ ਤੁਸੀਂ ਵੇਖੋ ਕਿ ਜਦੋਂ ਈਸਟਰ ਦਾ ਵੇਲਾ ਆਂਦਾ ਹੈ, ਈਸਟਰ ਜਿਹੜੀ ਹੈ ਉਹ ਹਰ ਸਾਲ ਉਹਦਾ ਟਾਈਮ ਬਦਲਦਾ ਹੈ। ਕਿਉਂ ਬਦਲਦਾ ਹੈ? ਕਦੇ ਸੋਚਿਆ ਤੁਸੀਂ? ਉਹ ਇਸ ਕਰਕੇ ਬਦਲਦਾ ਹੈ ਕਿਉਂਕਿ ਉਹ ਖਾਸ ਮੌਸਮ 'ਚ ਉਹਨੇ ਆਣਾ ਹੁੰਦਾ ਹੈ ਤੇ ਉਹ ਹਿਸਾਬ ਕਿਤਾਬ ਉਹਦਾ ਹਰ ਸਾਲ ਜਿਹੜਾ ਨਾ ਉਹ ਵੱਖਰਾ ਹੁੰਦਾ ਹੈ ਤੇ ਫਿਰ ਟਾਈਮ ਜਿਹੜਾ ਉਹ ਚੇਂਜ ਹੁੰਦਾ ਹੈ। ਤੇ ਇਹ ਜਿਹੜੇ ਸੋਲੀ ਲੂਨਰ ਕੈਲੰਡਰਸ ਹੁੰਦੇ ਨੇ ਨਾ, ਇਹਨਾਂ 'ਚ ਇੰਨੀ ਵੇਰੀਏਸ਼ਨ ਨਹੀਂ ਹੁੰਦੀ। ਸਾਡਾ ਕੈਲੰਡਰ ਵੀ ਸੋਲੀ ਲੂਨਰ ਕੈਲੰਡਰ ਹੈ, ਮਤਲਬ ਇਹ ਸੂਰਜ ਤੇ ਚੰਦ ਦੋਵਾਂ ਦੇ ਨਾਲ ਜਿਹੜਾ ਨਾ ਉਹ ਟੁਰਦਾ ਹੈ। ਤੇ ਉਹਦੇ ਅੰਦਰ ਇੰਨੀ ਵੇਰੀਏਸ਼ਨ ਤੇ ਨਹੀਂ ਹੁੰਦੀ, ਪਰ ਉਹ ਸਾਡੇ ਇਲਾਕੇ ਤੇ ਖਿੱਤੇ ਦੇ ਵਾਸਤੇ ਜਿਹੜਾ ਪਰਫੈਕਟ ਕੈਲੰਡਰ ਹੈ, ਠੀਕ ਹੈ ਨਾ? ਤੇ ਇਹ ਗੱਲਾਂ, ਉਂਜ ਤੁਸੀਂ ਕਹਿੰਦੇ ਸੀ ਦੇਸੀ ਕੁੱਕੜ ਖਾਣਾ ਹੈ, ਦੇਸੀ ਬੱਕਰਾ ਖਾਣਾ ਹੈ, ਦੇਸੀ ਛੋਲੇ ਖਾਣੇ ਨੇ, ਪਰ ਜਿਹੜਾ ਸਾਡਾ ਦੇਸੀ ਕੈਲੰਡਰ ਹੈ, ਉਹ ਤੁਹਾਨੂੰ ਜਿਹੜਾ ਨਾ, ਉਹ ਤੁਹਾਨੂੰ ਪੀੜ ਦਿੰਦਾ ਹੈ। ਫਿਰ ਰੱਬ ਹੀ ਰਾਖਾ ਤੁਹਾਡਾ, ਕੀ ਕਰ ਸਕਨੇ ਆਂ ਅਸੀਂ। ਤੇ ਚਲੋ ਚੰਗਾ, ਫਿਰ ਮਿਲਨੇ ਆਂ। ਤੇ ਕੋਈ ਭੈੜ ਨਹੀਂ ਹੈ ਜੀ ਵਿਸਾਖੀ ਮਨਾਉਣ 'ਚ, ਪਰ ਜੇ ਤੁਹਾਨੂੰ ਕੱਲੇ ਨੂੰ ਕੋਈ ਹੈ ਤਕਲੀਫ ਤੇ ਤੁਸੀਂ ਫਿਰ ਇੰਜ ਕਰੋ, ਇਲਾਜ ਕਰਾਓ। ਚੰਗੇ ਜਿਹੇ ਕਿਸੇ ਇਤਿਹਾਸ ਜਾਣਨ ਵਾਲੇ ਡਾਕਟਰ ਨੂੰ ਨਾ ਵਿਖਾਓ ਕਿ ਕਿੱਥੇ ਤੁਹਾਨੂੰ ਜਿਹੜਾ ਨਾ ਉਹ ਪੀੜ ਹੋ ਰਹੀ ਹੈ ਤੇ ਕਣਕ ਨਾਲ ਕੋਈ ਐਲਰਜੀ ਹੈ, ਉਹ ਵੀ ਚੈੱਕ ਕਰਾਓ, ਠੀਕ ਹੈ? ਤੇ ਰੱਬ ਰਾਖਾ।